ਤੇ ਉਹ ਜਨਾਨੀ ਉੱਤੇ ਹੋਰ ਖੜੀ ਨਾਲੋਂ ਬੰਦਾ ਘੜੀਸਾ ਲੈ ਕੇ
ਘੜੀਸ ਕੇ ਆ ਗਈ ਫਿਰ।
ਇੱਧਰ ਆ ਇੱਕ ਮਿੰਟ। ਕੀ ਨਾਮ ਹੈ ਵੀਰ ਜੀ ਆਪਣਾ ਜੀ?
ਗੱਡੀ ਮੇਰਾ ਰਮਨ ਹੈ ਵੀਰੇ।
ਰਮਨ ਵੀਰ ਜੀ, ਕੀ ਹੋਇਆ ਉਰੇ ਇਹ?
ਅਸੀਂ ਇੱਧਰਲੀ ਸਾਈਡ ਖੜੇ ਸੀ ਬੱਤੀ ਦੇ ਦੂਜੇ ਪਾਸੇ, ਟਰੱਕ ਵੀ ਬੱਤੀ ਤੇ ਰੁਕਿਆ ਵਾ ਸੀ।
ਅੱਛਾ ਅੱਛਾ।
ਕੁੜੀਆਂ ਦੂਜੇ ਪਾਸੇ ਤੋਂ ਆਈਆਂ ਤੇ ਉਹਨਾਂ ਨੇ ਉਹਦਾ ਬ੍ਰੇਕ ਵੱਜੀ ਆ, ਬ੍ਰੇਕ ਵੱਜੀ, ਬਜਰੀ ਦੇ ਸਲਿੱਪ ਹੋਇਆ ਟਾਇਰ, ਨਾਲ ਹੀ ਗਿਰ ਗਈ ਸਕੂਟਰੀ ਦੀ।
ਅੱਛਾ। ਕਾਹਦੀ ਬ੍ਰੇਕ ਵੱਜੀ? ਅੱਛਾ।
ਹਾਂ, ਟਰੱਕ ਰੁਕਿਆ ਵਾ ਸੀ ਉਸ ਟਾਈਮ, ਬਸ ਟਰੱਕ ਰੁਕਿਆ ਵਾ ਸੀ, ਟਰੱਕ ਵਾਲੇ ਨੇ ਤੋੜ ਲਿਆ, ਉਹ ਨਾਲ ਖਿੱਚਦਾ ਹੀ ਲਿਆ, ਅਗਲੇ ਟਾਇਰ ਤੇ ਖਿੱਚਦਾ।
ਅੱਛਾ। ਹਾਏ ਹਾਏ।
ਜੇ ਪਿਛਲੇ ਟਾਇਰ ਤੇ ਹੁੰਦਾ ਫਿਰ ਕੰਮ ਜ਼ਿਆਦਾ ਹੋਇਆ। ਉਹਦਾ ਆਹ ਚੀਜ਼ ਸਾਰਾ ਹੀ ਟੁੱਟ ਗਿਆ, ਕੁੜੀ ਦਾ ਪੱਟ ਪੁੱਟ ਸਾਰਾ ਤੋੜ ਦਿਆ।
ਨਾ ਕੁੜੀ ਜਿਹੜੀ ਪਿੱਛੇ ਨਹੀਂ ਨਹੀਂ, ਜਿਹੜੀ ਕੁੜੀ ਪਿੱਛੇ ਬੈਠੀ ਸੀ, ਉਹ ਖਿੱਚੀ ਗਈ ਫਿਰ?
ਦੋ ਕੁੜੀਆਂ ਸੀ ਨਾ, ਦੋ ਕੁੜੀਆਂ ਸੀ, ਇੱਕ ਇੱਧਰ ਗਿਰੀ ਹੈ, ਇੱਕ ਇੱਧਰ ਗਿਰੀ ਹੈ।
ਹਾਂ।
ਇਹ ਟਾਇਰ ਦੇ ਮੁੱਢਲੇ ਟਾਇਰ ਤੇ ਗਿਰ ਗਈ, ਦੂਜੀ ਕੁੜੀ ਦੂਜੇ ਪਾਸੇ ਗਿਰ ਗਈ।
ਅੱਛਾ। ਉਹ ਜਿਹੜੀ ਮੋਹਰਲੀ ਪਿਛਲੀ ਗਿਰੀ ਹੈ, ਉਹ ਨਾਲ ਘੜੀਸਾ ਲੈ ਕੇ ਆ ਗਈ।
ਹਾਂ, ਓਕੇ।
ਉਹਦੇ ਕਿੰਨੀ ਸੱਟ ਵੱਜੀ ਹੈ?
ਇੱਕ ਦੇ ਬਸ ਇੱਕ ਦੇ ਪੱਟ ਟੁੱਟ ਗਿਆ, ਉਹ ਟਰੱਕ ਟਾਇਰ ਖਿੱਚਦਾ ਹੀ ਲੈ ਕੇ ਆ ਗਿਆ ਵੀ ਟਾਇਰ ਚੜਿਆ ਨਹੀਂ, ਟਾਇਰ ਨਾਲ ਖਿੱਚੀ ਗਈ, ਖਿੱਚੀ ਗਈ, ਖਿੱਚੀ ਗਈ।
ਅੱਛਾ। ਰਗੜਾ ਲੱਗ।
ਹਾਂ, ਇਹ ਹੌਲੀ ਸੀ ਟਰੱਕ ਬਹੁਤ, ਵੀ ਤੁਰਿਆ ਹੀ ਸੀ, ਅਜੇ ਸਟਾਰਟ ਹੋਇਆ ਹੀ ਸੀ। ਕੀ ਲੱਗਦਾ ਗਲਤੀ ਕਿਹਦੀ ਸੀ? ਕੁੜੀ ਦੇ ਜਦੋਂ ਬ੍ਰੇਕ ਵੱਜੀ ਨਾ, ਉਹ ਗਿਰ ਗਈ। ਟਰੱਕ ਦਾ ਬ੍ਰੇਕ ਲਾਲ ਬੱਤੀ ਤੋਂ ਚੱਲਿਆ ਹੀ ਸੀ ਹਜੇ ਵਿਚਾਰਾ ਇਹਦਾ। ਇਹ ਤਾਂ ਲੋਕਾਂ ਨੇ ਦੇਖਿਆ, ਬ੍ਰੇਕ ਮਰਵਾਈ ਲੋਕਾਂ ਨੇ, ਟਰੱਕ ਵਾਲੇ ਦੀ ਬ੍ਰੇਕ ਲਵਾਈ ਹੈ, ਬਾਜਾ ਹੱਲਾ ਪਾਇਆ, ਬਹੁਤ ਜ਼ਿਆਦਾ ਰੌਲਾ ਪਾਇਆ, ਫੇਰ ਬ੍ਰੇਕ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਜੀ ਰਕੇਸ਼ ਕੁਮਾਰ।
ਇਹ ਕਿਹੜੀ ਥਾਂ ਹੈ, ਕੀ ਐਕਸੀਡੈਂਟ ਹੋਇਆ ਜੀ ਉਰੇ?
ਇਹ ਫੋਕਲ ਪੁਆਇੰਟ ਚੌਕ ਹੈ ਜੀ, ਮੱਛੀ ਚੌਕ।
ਅੱਛਾ, ਕੀ ਹੋਇਆ ਜੀ ਉਰੇ?
ਐਕਸੀਡੈਂਟ ਹੋਇਆ ਜੀ ਵੱਡੀ ਗੱਡੀ ਦਾ। ਦੋ ਕੁੜੀਆਂ ਆ ਰਹੀਆਂ ਸੀ ਸਕੂਟਰੀ ਤੇ, ਇੱਕ ਸੱਜੇ ਪਾਸੇ ਗਿਰ ਗਈ, ਇੱਕ ਕਨੇ- ਖੱਬੇ ਪਾਸੇ ਗਿਰ ਗਈ। ਜਿਹੜੀ ਉਹ ਥੱਲੇ ਆ ਗਈ ਟਾਇਰ ਦੇ, ਟਾਇਰ ਪੂਰਾ ਚੜਿਆ ਨਹੀਂ, ਘਸੀੜ ਦੀ ਲੈ ਗਈ ਦਸ ਫੁੱਟ।
ਇਹ ਜਿਹੜੀ ਗੱਡੀ ਖੜੀ ਹੈ?
ਹਾਂਜੀ, ਆ ਜਿਹੜੀ ਗੱਡੀ ਖੜੀ ਹੈ।
ਕੁੜੀ ਨੂੰ ਘਸੀੜ ਤੇ ਲੈ ਗਏ?
ਕੁੜੀ ਨੂੰ ਘਸੀੜ ਦੇ ਲੈ ਗਈ।
ਤੇ ਦੂਜੀ ਜਿਹੜੀ ਕੁੜੀ ਸੀ?
ਦੂਜੀ ਦੂਜੇ ਪਾਸੇ ਗਿਰ ਗਈ, ਉਹ ਬੱਚੀ ਬਚਾਵਾ ਉਹਦਾ। ਸਕੂਟਰੀ ਵੀ ਦੂਜੇ ਪਾਸੇ ਗਿਰ ਗਈ ਸੀ।
ਇਹ ਕੁੜੀ ਥੱਲੇ ਆ ਗਈ ਸੀਗੀ?
ਇਹ ਥੱਲੇ ਆ ਗਈ ਹੈ ਜੀ।
ਫਿਰ ਇਹਨੂੰ ਕਿੱਥੇ ਲੈ ਕੇ ਗਏ?
ਰਜਿੰਦਰਾ ਲੈ ਗਏ ਹੋਣੇ ਜੀ, ਇਹ ਤਾਂ ਕਲੀਅਰ ਨਹੀਂ ਹੈ ਮੈਨੂੰ ਕਿੱਥੇ ਲੈ ਗਏ।
ਕੌਣ ਲੈ ਕੇ ਗਿਆ ਫਿਰ ਇਹ?
ਪ੍ਰਾਈਵੇਟ ਕਾਰ ਮਾ ਲੈ ਕੇ ਗਏ ਨੇ।
ਤੇ ਜਿਹੜਾ ਟਰੱਕ ਵਾਲਾ ਸੀ ਇਹ?
ਇਹ ਜੀ ਇੱਧਰ ਹੀ ਉੱਧਰ ਫਰਾਰ ਹੋ ਗਏ ਬੰਦੇ।
ਭੱਜ ਗਏ?
ਹਾਂਜੀ, ਇਹ ਸਾਈਡ ਤੇ ਵੀ ਕਿਸੇ ਹੋਰ ਨੇ ਲਾਈ ਹੈ ਗੱਡੀ।
ਅੱਛਾ, ਕਿਸੇ ਹੋਰ ਤੋਂ ਲਵਾਈ ਹੈ। ਆਹ ਮੌਕੇ ਤੋਂ ਫਰਾਰ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਸਰ, ਕੀ ਨਾਮ ਹੈ ਤੁਹਾਡਾ ਜੀ?
ਇਹ ਮੇਰਾ ਨਾਮ ਐਸਆਈ ਮਦਨ ਸਿੰਘ ਆ ਜੀ, ਸਿਟੀ ਟ੍ਰੈਫਿਕ ਟੂ ਪਟਿਆਲਾ।
ਤੁਹਾਡੀ ਡਿਊਟੀ ਕਿੱਥੇ ਲੱਗੀ ਹੋਈ ਸੀ?
ਤੇ ਸਰ, ਮੇਰੀ ਐਸਆਈ ਚੌਂਕ 'ਚ ਡਿਊਟੀ ਸੀਗੀ ਜੀ।
ਕਿਹੜਾ ਚੌਂਕ ਹੈ ਜੀ ਇਹ?
ਇਹ ਫੋਕਲ ਪੁਆਇੰਟ ਪਟਿਆਲਾ ਜੀ।
ਕੀ ਹੋਇਆ ਜੀ ਉਰੇ ਕੁਝ ਦਿਨ ਪਹਿਲਾਂ?
ਉਹ ਐਕਸੀਡੈਂਟ ਹੋਇਆ ਜੀ ਗੱਡੀ ਨਾਲ, ਟਰੱਕ ਨਾਲ। ਭੁੰਗ ਭੁੰਗ ਵਾਲਾ ਟਰੱਕ ਸੀਗਾ, ਐਕਟਿਵਾ ਤੇ ਬੱਚੇ ਸੀਗੇ, ਲੜਕੀਆਂ ਦੋ, ਉਹਨਾਂ ਦਾ ਐਕਸੀਡੈਂਟ ਹੋਇਆ ਜੀ। ਕੋਈ ਲੜਕੀ ਥੱਲੇ ਆ ਗਈ ਸੀ ਟਾਇਰ ਦੇ, ਉਹਨੂੰ ਅ, ਹਸਪਤਾਲ ਭੇਜਿਆ ਗਿਆ ਜੀ।
ਤੇ ਕੀ ਦੇਖਦੇ ਹੋ, ਜਿਹੜਾ ਅ, ਮੌਕੇ ਤੇ ਜਿਹੜਾ ਟਰੱਕ ਦਾ ਡਰਾਈਵਰ ਸੀ, ਫੜਿਆ ਗਿਆ ਜੀ ਕਿ ਨਹੀਂ?
ਉਹ ਨਹੀਂ ਜੀ, ਉਹ ਗੱਡੀ ਛੱਡ ਕੇ ਭੱਜ ਗਏ।
ਅੱਛਾ, ਛੱਡ ਕੇ ਭਾਜੀ।
ਹਾਂਜੀ।
ਬੱਚਿਆਂ ਨੂੰ ਉੱਥੇ ਹਸਪਤਾਲ ਭੇਜ ਦਿੱਤਾ ਗਿਆ?
ਹਾਂ ਜੀ, ਬੱਚਿਆਂ ਨੂੰ ਹਸਪਤਾਲ ਭੇਜ।
ਹੁਣ ਅੱਗੇ ਦੀ ਕਾਰਵਾਈ ਥਾਣੇ ਵਾਲੇ?
ਹਾਂ, ਥਾਣੇ ਵਾਲੇ ਆਣਗੇ ਜੀ, ਉਹਨਾਂ ਨੂੰ ਇਤਲਾਹ ਕਰਦੇ ਆ ਜੀ, ਉਹ ਆ ਕੇ ਅੱਗੇ ਕਾਰਵਾਈ ਕਰਨਗੇ।
ਅ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ ਲੱਗਦਾ ਜੀ?
ਇਹ ਥਾਣਾ ਅਨਾਜ ਮੰਡੀ ਲੱਗਦਾ ਜੀ, ਏਐਸਆਈ ਗੁਰਭੇਜ ਸਿੰਘ ਹੈ ਮੇਰਾ ਨਾਮ।
ਅ, ਕੀ ਹੋਇਆ ਜੀ ਉਰੇ ਜਿਹੜਾ?
ਇਹ ਐਕਸੀਡੈਂਟ ਹੋਇਆ ਜੀ, ਇੱਥੇ ਮੌਕੇ ਤੇ ਆਏ ਆ, ਡਰਾਈਵਰ ਹੈ ਨਹੀਂ, ਮੌਕੇ ਤੋਂ ਭੱਜ ਗਿਆ ਗੱਡੀ ਛੱਡ ਕੇ ਤੇ ਜ਼ਖਮੀ ਨੂੰ ਹਸਪੀਟਲ ਭੇਜ ਦਿੱਤਾ ਗਿਆ, ਬਾਕੀ ਪੜਤਾਲ ਜਾਰੀ ਹੈ।
ਇਹ ਗੱਡੀ ਹੁਣ ਫਿਰ ਥਾਣੇ ਲੈ ਕੇ ਜਾਈ ਜਾਏਗੀ ਜੀ?
ਹਾਂਜੀ, ਉਹ ਤਾਂ ਕਬਜ਼ੇ 'ਚ ਲਾਂਗੇ ਜੀ।
ਗੱਡੀ ਮੇਰਾ ਰਮਨ ਹੈ ਵੀਰੇ।
ਕੀ ਨਾਮ ਹੈ ਵੀਰ ਜੀ ਆਪਣਾ ਜੀ? ਰਮਨ ਵੀਰ ਜੀ, ਕੀ ਹੋਇਆ ਉਰੇ ਇਹ?
ਅਸੀਂ ਇੱਧਰਲੀ ਸਾਈਡ ਖੜੇ ਸੀ ਬੱਤੀ ਦੇ ਦੂਜੇ ਪਾਸੇ, ਟਰੱਕ ਵੀ ਬੱਤੀ ਤੇ ਰੁਕਿਆ ਹੋਇਆ ਸੀ।
ਅੱਛਾ। ਅੱਛਾ।
ਕੁੜੀਆਂ ਦੂਜੇ ਪਾਸੇ ਤੋਂ ਆਈਆਂ ਤੇ ਉਹਨਾਂ ਨੇ ਉਹਦਾ ਬ੍ਰੇਕ ਵੱਜੀ ਆ, ਬ੍ਰੇਕ ਵੱਜੀ, ਬਜਰੀ ਦੇ ਸਲਿੱਪ ਹੋਇਆ ਟਾਇਰ, ਨਾਲ ਹੀ ਗਿਰ ਗਈ।
ਅੱਛਾ। ਕਾਹਦੀ ਬ੍ਰੇਕ ਵੱਜੀ?
ਸਕੂਟਰੀ ਦੀ।
ਅੱਛਾ।
ਹਾਂ, ਟਰੱਕ ਰੁਕਿਆ ਹੋਇਆ ਸੀ ਉਸ ਟਾਈਮ, ਬਟ ਟਰੱਕ ਰੁਕਿਆ ਹੋਇਆ ਸੀ, ਟਰੱਕ ਵਾਲੇ ਨੇ ਤੋੜ ਲਿਆ, ਉਹ ਨਾਲ ਖਿੱਚਦਾ ਹੀ ਲਿਆ, ਅਗਲੇ ਟਾਇਰ ਤੇ ਖਿੱਚਦਾ।
ਅੱਛਾ। ਹਾਏ ਹਾਏ।
ਜੇ ਪਿਛਲੇ ਟਾਇਰ ਤੇ ਹੁੰਦਾ ਫਿਰ ਕੰਮ ਜ਼ਿਆਦਾ ਹੋਇਆ। ਉਹਦਾ ਆਹ ਚੀਜ਼ ਸਾਰਾ ਹੀ ਟੁੱਟ ਗਿਆ, ਕੁੜੀ ਦਾ ਪੱਟ ਪੁੱਟ ਸਾਰਾ ਤੋੜ ਦਿਆ।
ਨਾ ਕੁੜੀ ਜਿਹੜੀ ਪਿੱਛੇ ਨਹੀਂ ਨਹੀਂ, ਜਿਹੜੀ ਕੁੜੀ ਪਿੱਛੇ ਬੈਠੀ ਸੀ, ਉਹ ਖਿੱਚੀ ਗਈ ਫਿਰ?
ਦੋ ਕੁੜੀਆਂ ਸੀ ਨਾ, ਦੋ ਕੁੜੀਆਂ ਸੀ, ਇੱਕ ਇੱਧਰ ਗਿਰੀ ਹੈ, ਇੱਕ ਇੱਧਰ ਗਿਰੀ ਹੈ।
ਹਾਂ।
ਇਹ ਟਾਇਰ ਦੇ ਮੁੱਢਲੇ ਟਾਇਰ ਤੇ ਗਿਰ ਗਈ, ਦੂਜੀ ਕੁੜੀ ਦੂਜੇ ਪਾਸੇ ਗਿਰ ਗਈ।
ਉਹ ਜਿਹੜੀ ਮੋਹਰਲੀ ਪਿਛਲੀ ਗਿਰੀ ਹੈ, ਉਹ ਨਾਲ ਘੜੀਸਾ ਲੈ ਕੇ ਆ ਗਈ।
ਹਾਂ, ਉਹ ਗਿਰ ਗਈ।
ਉਹਦੇ ਕਿੰਨੀ ਸੱਟ ਵੱਜੀ ਹੈ?
ਇੱਕ ਦੇ ਬਸ ਇੱਕ ਦੇ ਪੱਟ ਟੁੱਟ ਗਿਆ, ਉਹ ਟਰੱਕ ਟਾਇਰ ਖਿੱਚਦਾ ਹੀ ਲੈ ਕੇ ਆ ਗਿਆ ਵੀ ਟਾਇਰ ਚੜਿਆ ਨਹੀਂ, ਟਾਇਰ ਨਾਲ ਖਿੱਚੀ ਗਈ, ਖਿੱਚੀ ਗਈ, ਖਿੱਚੀ ਗਈ।
ਅੱਛਾ। ਰਗੜਾ ਲੱਗ।
ਹਾਂ, ਇਹ ਹੌਲੀ ਸੀ ਟਰੱਕ ਬਹੁਤ, ਵੀ ਤੁਰਿਆ ਹੀ ਸੀ, ਅਜੇ ਸਟਾਰਟ ਹੋਇਆ ਹੀ ਸੀ। ਕੀ ਲੱਗਦਾ ਗਲਤੀ ਕਿਹਦੀ ਸੀ? ਕੁੜੀ ਦੇ ਜਦੋਂ ਬ੍ਰੇਕ ਵੱਜੀ ਨਾ, ਉਹ ਗਿਰ ਗਈ। ਟਰੱਕ ਦਾ ਬ੍ਰੇਕ ਲਾਲ ਬੱਤੀ ਤੋਂ ਚੱਲਿਆ ਹੀ ਸੀ ਹਜੇ ਵਿਚਾਰਾ ਇਹਦਾ। ਇਹ ਤਾਂ ਲੋਕਾਂ ਨੇ ਦੇਖਿਆ, ਬ੍ਰੇਕ ਮਰਵਾਈ ਹੈ ਲੋਕਾਂ ਨੇ, ਟਰੱਕ ਵਾਲੇ ਦੀ ਬ੍ਰੇਕ ਲਵਾਈ ਹੈ, ਬਾਜਾ ਹੱਲਾ ਪਾਇਆ, ਬਹੁਤ ਜ਼ਿਆਦਾ ਰੌਲਾ ਪਾਇਆ, ਫੇਰ ਬ੍ਰੇਕ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਜੀ ਰਕੇਸ਼ ਕੁਮਾਰ।
ਇਹ ਕਿਹੜੀ ਥਾਂ ਹੈ, ਕੀ ਐਕਸੀਡੈਂਟ ਹੋਇਆ ਜੀ ਉਰੇ?
ਇਹ ਫੋਕਲ ਪੁਆਇੰਟ ਚੌਕ ਹੈ ਜੀ, ਮੱਛੀ ਚੌਕ।
ਅੱਛਾ, ਕੀ ਹੋਇਆ ਜੀ ਉਰੇ?
ਐਕਸੀਡੈਂਟ ਹੋਇਆ ਜੀ ਵੱਡੀ ਗੱਡੀ ਦਾ। ਦੋ ਕੁੜੀਆਂ ਆ ਰਹੀਆਂ ਸੀ ਸਕੂਟਰੀ ਤੇ, ਇੱਕ ਸੱਜੇ ਪਾਸੇ ਗਿਰ ਗਈ, ਇੱਕ ਕੰਨੇ- ਖੱਬੇ ਪਾਸੇ ਗਿਰ ਗਈ, ਜਿਹੜੀ ਉਹ ਥੱਲੇ ਆ ਗਈ ਟਾਇਰ ਦੇ। ਟਾਇਰ ਪੂਰਾ ਚੜਿਆ ਨਹੀਂ, ਘਸੀੜ ਦੀ ਲੈ ਗਈ ਦਸ ਫੁੱਟ।
ਇਹ ਜਿਹੜੀ ਗੱਡੀ ਖੜੀ ਹੈ, ਕੁੜੀ ਨੂੰ ਘਸੀੜ ਤੇ ਲੈ ਗਏ?
ਹਾਂਜੀ, ਆ ਜਿਹੜੀ ਗੱਡੀ ਖੜੀ ਹੈ। ਕੁੜੀ ਨੂੰ ਘਸੀੜ ਦੇ ਲੈ ਗਈ।
ਤੇ ਦੂਜੀ ਜਿਹੜੀ ਕੁੜੀ ਸੀ?
ਦੂਜੀ ਦੂਜੇ ਪਾਸੇ ਗਿਰ ਗਈ, ਉਹ ਬੱਚੀ ਬਚਾਵਾ ਉਹਦਾ, ਸਕੂਟਰੀ ਵੀ ਦੂਜੇ ਪਾਸੇ ਗਿਰ ਗਈ ਸੀ।
ਇਹ ਕੁੜੀ ਥੱਲੇ ਆ ਗਈ ਸੀਗੀ?
ਇਹ ਥੱਲੇ ਆ ਗਈ ਹੈ ਜੀ।
ਫਿਰ ਇਹਨੂੰ ਕਿੱਥੇ ਲੈ ਕੇ ਗਏ?
ਰਜਿੰਦਰਾ ਲੈ ਗਏ ਹੋਣੇ ਜੀ, ਇਹ ਤਾਂ ਕਲੀਅਰ ਨਹੀਂ ਹੈ ਮੈਨੂੰ ਕਿੱਥੇ ਲੈ ਗਏ।
ਕੌਣ ਲੈ ਕੇ ਗਿਆ ਫਿਰ ਇਹ?
ਪ੍ਰਾਈਵੇਟ ਕਾਰ ਮਾ ਲੈ ਕੇ ਗਏ ਨੇ।
ਤੇ ਜਿਹੜਾ ਟਰੱਕ ਵਾਲਾ ਸੀ ਇਹ?
ਇਹ ਜੀ ਇੱਧਰ ਹੀ ਉੱਧਰ ਫਰਾਰ ਹੋ ਗਏ ਬੰਦੇ।
ਭੱਜ ਗਏ?
ਹਾਂਜੀ, ਇਹ ਸਾਈਡ ਤੇ ਵੀ ਕਿਸੇ ਹੋਰ ਨੇ ਲਾਈ ਹੈ ਗੱਡੀ।
ਅੱਛਾ, ਕਿਸੇ ਹੋਰ ਤੋਂ ਲਵਾਈ ਹੈ। ਆਪ ਮੌਕੇ ਤੋਂ ਫਰਾਰ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਸਰ, ਕੀ ਨਾਮ ਹੈ ਤੁਹਾਡਾ ਜੀ?
ਇਹ ਮੇਰਾ ਨਾਮ ਐਸਆਈ ਮਦਨ ਸਿੰਘ ਆ ਜੀ, ਸਿਟੀ ਟ੍ਰੈਫਿਕ ਟੂ ਪਟਿਆਲਾ।
ਤੁਹਾਡੀ ਡਿਊਟੀ ਕਿੱਥੇ ਲੱਗੀ ਹੋਈ ਸੀ?
ਤੇ ਸਰ, ਮੇਰੀ ਐਸਆਈ ਚੌਂਕ 'ਚ ਡਿਊਟੀ ਸੀਗੀ ਜੀ।
ਕਿਹੜਾ ਚੌਂਕ ਹੈ ਜੀ ਇਹ?
ਇਹ ਫੋਕਲ ਪੁਆਇੰਟ ਪਟਿਆਲਾ ਜੀ।
ਕੀ ਹੋਇਆ ਜੀ ਉਰੇ ਕੁਝ ਦੇਰ ਪਹਿਲਾਂ?
ਉਹ ਐਕਸੀਡੈਂਟ ਹੋਇਆ ਜੀ ਗੱਡੀ ਨਾਲ, ਟਰੱਕ ਨਾਲ, ਭੁੰਗ ਭੁੰਗ ਵਾਲਾ ਟਰੱਕ ਸੀਗਾ, ਐਕਟਿਵਾ ਤੇ ਬੱਚੇ ਸੀਗੇ, ਲੜਕੀਆਂ ਦੋ, ਉਹਨਾਂ ਦਾ ਐਕਸੀਡੈਂਟ ਹੋਇਆ ਜੀ। ਕੋਈ ਲੜਕੀ ਥੱਲੇ ਆ ਗਈ ਸੀ ਟਾਇਰ ਦੇ, ਉਹਨੂੰ ਅ, ਹਸਪਤਾਲ ਭੇਜਿਆ ਗਿਆ ਜੀ।
ਤੇ ਕੀ ਦੇਖਦੇ ਜਿਹੜਾ ਅ, ਮੌਕੇ ਤੇ ਜਿਹੜਾ ਟਰੱਕ ਦਾ ਡਰਾਈਵਰ ਸੀ, ਫੜਿਆ ਗਿਆ ਜੀ ਕਿ ਨਹੀਂ?
ਉਹ ਨਹੀਂ ਜੀ, ਉਹ ਗੱਡੀ ਛੱਡ ਕੇ ਭੱਜ ਗਏ।
ਗੱਡੀ ਛੱਡ ਕੇ ਭੱਜ ਗਏ।
ਹਾਂਜੀ।
ਬੱਚਿਆਂ ਨੂੰ ਉੱਥੇ ਹਸਪਤਾਲ ਭੇਜ ਦਿੱਤਾ ਗਿਆ?
ਹਾਂ ਜੀ, ਬੱਚਿਆਂ ਨੂੰ ਹਸਪਤਾਲ ਭੇਜ।
ਹੁਣ ਅੱਗੇ ਦੀ ਕਾਰਵਾਈ ਥਾਣੇ ਵਾਲੇ?
ਹਾਂ, ਥਾਣੇ ਵਾਲੇ ਆਣਗੇ ਜੀ, ਉਹਨਾਂ ਨੂੰ ਇਤਲਾਹ ਕਰਦੇ ਆ ਜੀ, ਉਹ ਆ ਕੇ ਅੱਗੇ ਕਾਰਵਾਈ ਕਰਨਗੇ।